ਸਾਹਮਣੇ ਅੱਜ ਜੇ ਸਾਨੂੰ ਇਸ ਰੋਡ ਨੂੰ ਜਾਮ ਕਰਨਾ ਪਿਆ ਨਾ, ਕੀ ਘਾਟ ਹੈ ਕਿ ਸਾਡੇ ਨੌਜਵਾਨ ਵੀਰ ਨੂੰ ਸਾਡੀਆਂ ਅੱਖਾਂ ਸਾਹਮਣੇ ਮਾਰ ਕੇ ਤੁਰ ਗਏ। ਇਸ ਤੋਂ ਪਹਿਲਾਂ ਇੱਕ ਛੋਟਾ ਨੇ ਅੱਜ ਕਿਉਂ ਹੋ ਰਹੀਆਂ ਨੇ? ਕਿਉਂਕਿ ਸਾਡਾ ਏਕਾ ਨਹੀਂ ਹੈ। ਅਸੀਂ ਇੱਕ ਦੂਜੇ ਤੇ ਲੱਗਣ ਲੱਗ ਗਏ, ਅਸੀਂ ਇੱਕ ਦੂਜੇ ਦਾ ਵਿਰੋਧ ਕਰਨੀ ਸ਼ੁਰੂ ਕਰ ਦਿੱਤੀ। ਕਿ ਨਸ਼ੇ ਵੇਚਦਾ ਸੀ ਕਿੰਦਾ ਪਿੰਡ ਦੇ ਵਿੱਚ? ਗੋਲੀਆਂ ਮਾਰਦੇ ਰਹੇ ਆ ਛਾਤਰ। ਇਹ ਪ੍ਰਸ਼ਾਸਨ, ਪੰਜਾਬ ਸਰਕਾਰ, ਦੋਸ਼ੀਆਂ ਨੂੰ ਗ੍ਰਿਫਤਾਰ ਕਰੋ, ਕਿੰਦੇ ਵੀਰ ਦੇ ਕਾਤਲਾਂ ਨੂੰ ਗ੍ਰਿਫਤਾਰ ਕਰੋ। ਕਿਉਂ? ਕਿਉਂਕਿ ਸਾਡੀ ਇਕਜੁੱਟਤਾ ਨਹੀਂ ਹੈ, ਸਾਡਾ ਏਕਾ ਨਹੀਂ ਹੈ ਸਾਡੇ ਪਿੰਡ ਦੇ ਵਿੱਚ, ਸਾਡੀ ਨਮੋਸ਼ੀ ਦਾ ਕਾਰਨ ਹੈ। ਸਾਥ ਹੋ ਜਾਓ, ਇਕਜੁੱਟ ਹੋ ਜਾਓ ਜੇ ਪਿੰਡ ਨੂੰ ਬਚਾਉਣਾ, ਨਹੀਂ ਤਾਂ ਹਰ ਦਿਨ ਤੱਕ ਛੇੜਿਆ ਹੋਵੇ, ਕੋਈ ਮੂੰਹ ਤੇ ਆ ਕੇ ਸਾਹਮਣੇ ਗੋਲੀ ਮਾਰ ਦੇਵੇ ਮੇਰੇ ਖੜ ਕੇ। ਕਿਸੇ ਦੀ ਧੀ ਭੈਣ ਨੂੰ ਅੱਜ ਤੱਕ ਕਿੰਦੇ ਨੇ ਛੇੜਿਆ ਹੋਵੇ ਜਾਂ ਕਿਸੇ ਨੇ ਨਸ਼ਾ ਵੇਚਿਆ ਹੋਵੇ? ਕੀ ਕਰਦਾ ਸੀ ਕਿੰਦਾ ਪਿੰਡ ਦੇ? ਮੈਂ ਗੁੱਸਾ ਨਹੀਂ ਕਰਨਾ। ਕਿਉਂ? ਕਿਉਂਕਿ ਬੜੇ ਲੋਕ ਇਹੋ ਜਿਹੇ ਸੀ ਜੋ ਗਊਸ਼ਾਲਾ ਦੀ ਕੋਈ ਝਪੱਟ ਹੋਈ, ਉਹਨਾਂ ਦੇ ਵਿੱਚ ਆਪਸੀ ਰੌਲਾ ਹੋਇਆ ਕੋਈ ਬੈਣ ਦੇ ਵਿੱਚ, ਰਾਜਸਥਾਨ ਤੋਂ ਆ ਕੇ ਆਪਣੇ ਪਿੰਡ ਦੇ ਵਿੱਚ ਜ਼ਮੀਨ ਖਰੀਦਦੇ ਨੇ। ਕੀ ਹੋਇਆ ਕਿ ਕੁਝ ਪਰਿਵਾਰ ਨੂੰ ਗ੍ਰਿਫਤਾਰ ਨਹੀਂ ਕੀਤਾ ਗਿਆ। ਕਿਉਂ? ਕਿਉਂਕਿ ਸਭ ਤੋਂ ਵੱਡਾ ਕਤਲ ਕਰਨ ਵਾਲਾ ਉਹ ਹੁੰਦਾ ਜਿਹੜਾ ਸਾਜ਼ਿਸ਼ ਘੜਦਾ। ਸਾਜ਼ਿਸ਼ ਕਿਸ ਨੇ ਘੜੀ ਹੈ? ਰਾਜਸਥਾਨੀਆਂ ਦੇ। ਉਸ ਤੋਂ ਬਾਅਦ ਕਿੰਦੇ ਦੇ ਕਾਤਲਾਂ ਨੂੰ ਗ੍ਰਿਫਤਾਰ ਕੀਤਾ ਜਾਵੇਗਾ। ਜਿੰਨੇ ਵੀ ਕਾਤਲਾਂ ਦੇ ਨਾਮ ਆਪਾਂ ਪਰਿਵਾਰ ਵੱਲੋਂ, ਪਿੰਡ ਦੇ ਮੋਹਤਬਰ ਬੰਦਿਆਂ ਵੱਲੋਂ ਦਿੱਤੇ ਗਏ ਸੀ ਤੇ ਉਹਨਾਂ ਨੂੰ ਗ੍ਰਿਫਤਾਰ ਕਰਨਾ ਸੀ। ਪੰਜਾਬ ਸਰਕਾਰ ਮੁਰਦਾਬਾਦ, mansa ਜ਼ਿਲ੍ਹੇ ਦਾ ਪ੍ਰਸ਼ਾਸਨ ਮੁਰਦਾਬਾਦ, mansa ਜ਼ਿਲ੍ਹਾ ਸਰਕਾਰ, ਪੰਜਾਬ ਸਰਕਾਰ। ਸੋ ਮੈਂ ਸਾਰੇ ਵੀਰਾਂ ਨੂੰ ਬੇਨਤੀ ਕਰਦਾ ਕਿ ਆਪਾਂ ਏਕਾ ਦਿਖਾਈਏ। ਉਸ ਤੋਂ ਬਾਅਦ ਕਿੰਦੇ ਦੇ ਕਾਤਲਾਂ ਨੂੰ ਗ੍ਰਿਫਤਾਰ ਕੀਤਾ ਜਾਵੇਗਾ। ਜਿੰਨੇ ਵੀ ਕਾਤਲਾਂ ਦੇ ਨਾਮ ਆਪਾਂ ਪਰਿਵਾਰ ਵੱਲੋਂ, ਪਿੰਡ ਦੇ ਮੋਹਤਬਰ ਬੰਦਿਆਂ ਵੱਲੋਂ ਦਿੱਤੇ ਗਏ ਸੀ ਤੇ ਉਹਨਾਂ ਨੂੰ ਗ੍ਰਿਫਤਾਰ ਕਰ।